ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਵਿੱਚੋਂ ਸ਼ਬਦ ਚੱਲ ਰਹੇ ਹਨ। ਗੌੜੀ ਗੁਆਰੇ ਦੀ ਰਾਗ ਦੇ ਵਿੱਚ ਭਗਤ ਜੀ ਦੇ 330 ਅਤੇ 31 ਅੰਗ ਤੇ ਭਾਈ ਇਹ ਸ਼ਬਦ ਸੁਭਾਇਮਾਨ ਹਨ। ਆਓ ਭਗਤ ਕਬੀਰ ਸਾਹਿਬ ਜੀ ਭਾਈ ਆਪਣੀ ਰਸਨਾ ਤੋਂ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹੋਏ ਬਚਨ ਕਰਦੇ ਹਨ ਜੀ। ਗੌੜੀ ਗੁਆਰੇ ਰੀ ਅਹਨਸ ਏਕ ਨਾਮ ਜੋ ਜਾਗੈ, ਕੇਤਕ ਸਿੱਧ ਭਏ ਲਿਵ ਲਾਗੈ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਈ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਅਹਨਸ ਏਕ ਨਾਮ ਜੋ ਜਾਗੈ। ਭਗਤ ਜੀ ਕਹਿੰਦੇ ਜਿਹੜਾ ਦਿਨ ਰਾਤ ਅਹਨਸ ਤੋਂ ਭਾਵ ਹੁੰਦਾ ਕਿ ਦਿਨ ਰਾਤ, ਦਿਨ ਰਾਤ ਹੀ ਜਿਹੜਾ ਸਵਾਸ ਸਵਾਸ ਜਾਗਦਾ ਹੈ। ਕਬੀਰ ਸਾਹਿਬ ਜੀ ਉਹਦੇ ਬਾਰੇ ਵਰਣਨ ਕਰਦੇ ਹਨ, ਕਹਿੰਦੇ ਭਾਈ, ਹੇ ਭਾਈ ਜਨੋ, ਜਿਹੜਾ ਐਨਸ ਦਿਨ ਰਾਤ ਹੀ ਕਹਿੰਦੇ ਇੱਕੋ ਨਾਮ ਦੇ ਵਿੱਚ ਜਾਗਦਾ ਹੈ, ਇੱਕ ਨਾਮ ਜੋ ਜਾਗੈ। ਭਾਵ ਕਿ ਜਿਹੜਾ ਆਪਣੇ ਮਨ ਨੂੰ ਜਾਗਦਾ ਰੱਖਦਾ, ਜਿੰਦਿਆਂ ਰੱਖਦਾ, ਦਿਨ ਰਾਤ ਹੀ ਮਾਰ ਭਗਤ ਜੀ ਕਹਿੰਦੇ ਨਾਮ ਦੇ ਵਿੱਚ ਜਿਹਦੀ ਲਿਵ ਸੁਰਤੀ ਜੁੜੀ ਹੈ। ਕੇਤਕ ਸਿੱਧ ਭਏ ਲਿਵ ਲਾਗੈ।
ਕਹਿੰਦੇ ਉਹਨੇ ਐਸੇ ਮਨੁੱਖ ਨੇ, ਐਸੇ ਜਗਿਆਸੂ ਨੇ, ਗੁਰਮੁਖ ਨੇ ਸਦਾ ਹੀ ਭਗਤ ਜੀ ਕਹਿੰਦੇ ਨਾਮ ਨਾਲ ਜੁੜ ਕੇ ਸਵਾਸ ਸਵਾਸ ਕਹਿੰਦੇ ਉਹਦੀਆਂ ਸਿੱਧੀਆਂ ਲੈ ਲਈਆਂ। ਕੇਤਕ ਸਿੱਧ ਭਏ ਲਿਵ ਲਾਗੇ, ਕਿਉਂਕਿ ਉਹਦੀ ਲਿਵ, ਉਹਦੀ ਸੁਰਤੀ, ਉਹਦੀ ਬਿਰਤੀ ਇੱਕੋ ਦੇ ਵਿੱਚ ਟਿਕ ਜਾਂਦੀ ਹੈ। ਭਗਤ ਜੀ ਕਹਿੰਦੇ ਉਹਨੇ ਸਿੱਧੀ ਪ੍ਰਾਪਤ ਕਰ ਲਈ ਨਾਮ ਨੂੰ ਧਿਆ ਕੇ। ਉਹਦੀ ਆਤਮਾ ਸੁੱਧ ਹੋ ਗਈ, ਉਹਦਾ ਮਨ ਸੁੱਧ ਹੋ ਗਿਆ, ਨਿਰਮਲ ਹੋ ਗਿਆ। ਕੇਤਕ ਸਿੱਧ ਭਏ ਲਿਵ ਲਾਗੇ, ਕਹਿੰਦੇ ਉਹ ਸਦਾ ਹੀ ਲਿਵ ਜੁੜਨ ਕਾਰਨ ਉਹ ਸਿੱਧੀਆਂ ਰਿੱਧੀਆਂ ਦਾ ਮਾਲਕ ਬਣ ਗਿਆ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਸਾਧਕ ਸਿੱਧ ਸਗਲ ਮੁਨਿ ਹਾਰੇ, ਇਕ ਨਾਮ ਕਲਪ ਤਰ ਤਾਰੇ। ਕਹਿੰਦੇ ਜਿਹੜੇ ਸਾਧਕ ਸਿੱਧਾਂ ਵਰਗੇ, ਕਹਿੰਦੇ ਮੁਨੀਆਂ ਵਰਗੇ ਹਾਰ ਕੇ ਚਲੇ ਗਏ, ਕਹਿੰਦੇ ਇਹਦੀ ਪ੍ਰਾਪਤੀ ਨਹੀਂ ਕਰ ਸਕੇ। ਸਾਧਕ ਸਿੱਧ ਸਗਲ ਮੁਨ ਹਾਰੇ, ਮੁਨੀ ਜਨ ਸਿੱਧ ਸਾਧਕ ਜਿਹੜੇ ਹੋਏ ਹਨ, ਕਹਿੰਦੇ ਉਹ ਖੋਜ ਖੋਜ ਕੇ ਲੱਭ ਲੱਭ ਕੇ ਹਾਰ ਗਏ। ਇੱਕ ਨਾਮ ਕਲਪ ਤਰ ਤਾਰੇ, ਕਹਿੰਦੇ ਕਲਪ ਰੂਪੀ ਬਿਰਛ ਦੀ ਤਰ੍ਹਾਂ ਕਹਿੰਦੇ ਨਾਮ ਜਿਹੜਾ ਤਾਰਦਾ, ਇੱਕ ਨਾਮ ਕਲਪ ਤਰ ਤਾਰੇ। ਕਹਿੰਦੇ ਜਿਹੜੇ ਇੱਕੋ ਨਾਮ ਦੇ ਵਿੱਚ ਟਿਕ ਗਏ, ਭਰਮ ਨੂੰ ਖਤਮ ਕਰਕੇ ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ ਉਹ ਕਲਪ ਬਿਰਛ ਦੀ ਤਰ੍ਹਾਂ ਕਹਿੰਦੇ ਪਵਿੱਤਰ ਹੋ ਗਏ ਤੇ ਤਰ ਗਏ। ਜੋ ਹਰ ਹਰ ਜੋ ਹਰ ਹਰੇ ਸੋ ਹੋਏ ਨਾ ਆਨਾ। ਜੋ ਹਰੀ ਨੂੰ ਜਪ ਕੇ ਭਗਤ ਜੀ ਕਹਿੰਦੇ ਹਰ ਹਰੇ, ਹਰੀ ਨੂੰ ਹਰ ਪਰਮੇਸ਼ਰ ਤੇ ਉਹਨੂੰ ਧਿਆ ਕੇ ਹਰ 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 ਕਰਕੇ ਹਰੀ ਨੂੰ ਵਾਰ-ਵਾਰ ਵਾਰੰਵਾਰ ਜਪ ਕੇ ਕਹਿੰਦੇ ਹੋਹੇ ਨਾ ਆਨਾ। ਕਹਿੰਦੇ ਉਹਨਾਂ ਦਾ ਜਗਤ ਵਿੱਚ ਆਵਣ ਜਾਣ ਜਿਹੜਾ ਖਤਮ ਹੋ ਗਿਆ, ਆਵਣ ਜਾਣੀ ਕੱਟਤਾ। ਭਗਤ ਜੀ ਕਹਿੰਦੇ ਉਹ ਹਰੀ ਨੂੰ ਜਪ ਕੇ ਹਰੀ ਵਰਗੇ ਬਣ ਗਏ। ਕਹੇ ਕਬੀਰ RAM ਨਾਮ ਪਛਾਨਾ। ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਹਿੰਦੇ ਹਨ, ਕਹਿੰਦੇ ਕਬੀਰ ਜੀ ਕਹਿੰਦੇ ਹਨ, ਕਹਿੰਦੇ ਜਿਨ੍ਹਾਂ ਨੇ ਭਾਈ RAM ਦੇ ਨਾਮ ਨੂੰ ਪਛਾਣ ਲਿਆ, ਕਹਿੰਦੇ ਅਸੀਂ RAM ਦੇ ਨਾਮ ਨੂੰ ਪਛਾਣ ਲਿਆ, ਜਿਨ੍ਹਾਂ ਦੀ ਪਛਾਣ ਹੋ ਗਈ ਉਹਦੇ ਨਾਲ ਮੇਲ ਬਣ ਗਿਆ, ਭਾਵ ਰਿਸ਼ਤਾ ਬਣ ਗਿਆ, ਕਹਿੰਦੇ ਉਹ ਭਵ ਸਾਗਰ ਤੋਂ ਤਰ ਗਏ, ਉਹ ਜੰਮਣ ਮਰਨ ਤੋਂ ਰਹਿਤ ਹੋ ਗਏ। ਗੌੜੀ ਭੀ ਸੋਰਠ ਭੀ, ਅਗਲਾ ਸ਼ਬਦ ਭਗਤ ਜੀ ਗੌੜੀ ਸੋਰਠ ਦਾ ਸਾਂਝਾ ਸ਼ਬਦ ਉਚਾਰਨ ਕਰਦੇ ਹਨ। ਗੌੜੀ ਭੀ ਸੋਰਠ ਭੀ ਰੇ ਦੀਨ ਲੱਜ ਲਾਜ ਤੋਹੇ ਨਾਹੀ।
ਇਹ ਸ਼ਬਦ ਵਿੱਚ ਹੀ ਭਗਤ ਜੀ ਬਚਨ ਕਰਦੇ ਹਨ। ਦੇਖੋ, ਕਹਿੰਦੇ ਇਹ ਜੀ ਰੇ ਜੀ ਨਲੱਜ, ਲੱਜ ਲਾਜ ਤੋਹਿ ਨਾਹੀ। ਜਿਵੇਂ ਕੋਈ ਸਿਆਣਾ ਬਜ਼ੁਰਗ ਕਹਿੰਦਾ ਹੈ ਨਾ ਬੱਚੇ ਨੂੰ, ਇਸ ਤਰ੍ਹਾਂ ਭਗਤ ਜੀ ਕਹਿ ਰਹੇ ਹਨ। ਕਹਿੰਦੇ ਤੈਨੂੰ ਲਾਜ ਨਹੀਂ, ਸ਼ਰਮ ਨਹੀਂ ਹੈ। ਆਪਾਂ ਵੀ ਕਹਿੰਦੇ ਨੇ ਕਈ ਵਾਰੀ ਛੋਟੇ ਨੂੰ ਬਜ਼ੁਰਗ ਕਹਿ ਦਿੰਦਾ, ਰੇ ਨਲੱਜ ਤੁਝੇ ਲਾਜ ਨਹੀਂ, ਰੇ ਜੀ ਨਲੱਜ ਤੁਹੇ ਲਾਜ ਨਾਹੀ। ਕਹਿੰਦੇ ਤੈਨੂੰ ਲਾਜ ਨਹੀਂ, ਕਿਸੇ ਦੀ ਸ਼ਰਮ ਨਹੀਂ ਹੈ, ਕਿਸੇ ਦਾ ਭਉ ਨਹੀਂ ਹੈ। ਹਰ ਤਜ ਕਤ ਕਾਹੂ ਕਹਿ ਜਾਹੀ। ਕਹਿੰਦੇ ਉਹਨੂੰ ਤਜਤਾ, ਪ੍ਰਮਾਤਮਾ ਨੂੰ ਤੂੰ ਛੱਡਤਾ, ਹਰੀ ਨੂੰ ਤੂੰ ਤਿਆਗਤਾ। ਤੈਨੂੰ ਲਾਜ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਹਰੀ ਨੇ ਤੈਨੂੰ ਭੇਜਿਆ ਹੈ ਸ੍ਰਿਸ਼ਟੀ ਵਿੱਚ ਮਾਨਸ ਦੇ ਮਨੁੱਖਾ ਜਨਮ ਦੇ ਕੇ, ਉਹਨੂੰ ਤੂੰ ਤਿਆਗਤਾ। ਹਰ ਤਜ ਕਤ ਕਾਹੂ ਕਹਿ ਜਾਈ। ਭਗਤ ਜੀ ਕਹਿੰਦੇ ਉਹਨੂੰ ਤਜ ਕੇ, ਹਰੀ ਨੂੰ ਤਿਆਗ ਕੇ ਭਾਈ ਕਿੱਥੇ ਦੌੜਿਆ ਫਿਰਦਾ, ਭੱਜਿਆ ਫਿਰਦਾ, ਹੋਰਨਾਂ ਚੀਜ਼ਾਂ ਤੇ ਹੋਰਾਂ ਲੋਕਾਂ ਤੇ ਵਿਸ਼ਵਾਸ ਟਿਕਾਈ ਫਿਰਦਾ, ਨਲਾਜੈ ਤੂੰ। ਤੈਨੂੰ ਲਾਜ ਸ਼ਰਮ ਹੀ ਨਹੀਂ ਹੈ ਕਿ ਪ੍ਰਭੂ ਨੂੰ ਧਿਆਉਣਾ ਹੈ, ਹਰੀ ਨੂੰ ਜਪਣਾ, ਇੱਕੋ ਨੂੰ ਛੱਡ ਕੇ ਦੂਜਿਆਂ ਤੇ ਚਿੱਤ ਡੁਲਾਈ ਫਿਰਦਾ। ਬਿਨਸਨਹਾਰ ਜਿਹੜੇ ਝੂਠੀਆਂ ਚੀਜ਼ਾਂ ਹਨ, ਝੂਠੇ ਪਦਾਰਥ ਹਨ, ਉਹਨਾਂ ਦੇ ਮਗਰ ਤੁਰਿਆ ਫਿਰਦਾ, ਤੂੰ ਨਲੱਜ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਅੱਗੇ ਬਚਨ ਕਰਦੇ ਹਨ ਜੀ। ਜਾ ਕੋ ਠਾਕਰ ਉੱਚਾ ਹੋਈ, ਸੋ ਜਨ ਪਾਰ ਪਰ ਘਰ ਜਾਤ ਨਾ ਸੋਹੀ। ਕਹਿੰਦੇ ਜਿਹਦਾ ਠਾਕਰ ਉੱਚਾ ਹੈ ਨਾ, ਪਰਮਾਤਮਾ ਉੱਚਾ ਪਰਮੇਸ਼ਰ ਹੈ, ਉੱਚੋ ਨੀਚੋਂ ਊਚ ਕਰੇ ਮੇਰਾ ਗੋਬਿੰਦ। ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਕਹਿੰਦੇ ਨੀਵਿਆਂ ਨੂੰ ਉੱਚੇ ਕਰ ਦਿੰਦਾ ਉਹ। ਜਿਹੜਾ ਕੋਈ ਨੀਵਾਂ, ਲੋਕ ਕਹਿੰਦੇ ਨੇ ਕਿ ਨੀਵਾਂ ਇਹਦੀ ਜਾਤ ਬਰਾਦਰੀ ਨੀਵੀਂ ਹੈ, ਛੂਤ ਹੈ, ਦੇਖੋ ਉਹਦੇ ਵਿੱਚ ਪਾਵਰ ਹੈ ਰੀਚ। ਕਹਿੰਦੇ ਉੱਚਿਆਂ ਕਰ ਦਿੰਦਾ, ਇਸ ਕਰਕੇ ਉਹ ਠਾਕਰ ਉੱਚਾ, ਸਭ ਤੇ ਉੱਚਾ। ਜਾ ਕੋ ਠਾਕੁਰ ਉੱਚਾ ਹੋਈ, ਕਹਿੰਦੇ ਜਿਹੜਾ ਜਪਦਾ ਉਹਨੂੰ ਭਗਤ ਜੀ ਕਹਿੰਦੇ ਵੀ ਉਹ ਜਨ ਉੱਚਾ ਹੋ ਜਾਂਦਾ। ਸੋ ਜਨ ਪਰ ਘਰ ਜਾਤ ਨਾ ਸੋਹੀ। ਕਹਿੰਦੇ ਉਹਦੇ ਘਰ ਦੇ ਵਿੱਚ ਉਹਦਾ ਵਾਸ ਹੋ ਜਾਂਦਾ ਪ੍ਰਭੂ ਦਾ, ਹਰੀ ਦਾ, ਜਿਹੜਾ ਉੱਚੇ ਨੂੰ ਠਾਕਰ ਨੂੰ ਧਿਆਉਂਦਾ ਹੈ। ਜਿਹੜਾ ਤਿਆਗ ਦਿੰਦਾ, ਭਗਤ ਜੀ ਕਹਿੰਦੇ ਉਹ ਨੀਵਿਆਂ ਦੇ ਵਿੱਚ ਰਲ ਜਾਂਦਾ, ਉਹ ਨੀਵੀਂ ਮੱਤ ਨੀਵੀਂ ਬੁੱਧੀ ਰੱਖਦਾ। ਸੋ ਸਾਹਿਬ ਰਹਿਆ ਭਰਪੂਰ। ਇਹ ਬਚਨ ਕਰਦੇ ਨੇ, ਕਹਿੰਦੇ ਸਾਹਿਬ ਮੇਰਾ ਜਿਹੜਾ ਸਦਾ ਹੀ ਭਰਪੂਰ ਹੈ। ਕਬੀਰ ਸਾਹਿਬ ਜੀ ਕਹਿੰਦੇ ਸੋ ਸਾਹਿਬ ਮੇਰਾ ਰਵ ਰਿਹਾ ਭਰਪੂਰ। ਕਹਿੰਦੇ ਰਬ ਰਿਹਾ ਉਹ ਸਾਰੇ ਜੀਵਾਂ ਵਿੱਚ ਉਹ ਵਰਤ ਰਿਹਾ, ਸਦਾ ਸੰਗ ਨਹੀਂ ਹਰ ਦੂਰ।
ਕਹਿੰਦੇ ਭਾਈ ਉਹ ਸਦਾ ਹੀ ਸੰਗ ਹੈ, ਅੰਗ ਸੰਗ ਹੈ। ਕਹਿੰਦੇ ਸਾਡਾ ਵਿਸ਼ਵਾਸ ਹੋਣਾ ਚਾਹੀਦਾ, ਠਾਕਰ ਤਾਂ ਭਾਈ ਸਦਾ ਹੀ ਭਰਪੂਰ ਹੈ, ਹਰ ਜਗ੍ਹਾ ਤੇ ਉਹਦਾ ਹਾਜ਼ਰ ਹੈ ਮਾਲਕ, ਉਹ ਗੈਰ ਨਹੀਂ ਹੁੰਦਾ ਕਿਸੇ ਜਗ੍ਹਾ ਤੇ। ਉਹ ਹਰ ਟਾਈਮ, ਹਰ ਜਗ੍ਹਾ, ਹਰ ਪਲ, ਹਰ ਜੀਵ ਦੇ ਵਿੱਚ ਉਹਦਾ ਵਾਸ ਹੈ। ਉਹ ਦੇਖ ਰਿਹਾ, ਤੱਕ ਰਿਹਾ, ਸੁਣ ਰਿਹਾ। ਅਸੀਂ ਬੋਲੇ ਆ, ਉਹ ਥੋੜਾ ਬੋਲਿਆ। ਅਸੀਂ ਨਹੀਂ ਉਹਦਾ ਸੁਣਦੇ, ਉਹਦਾ ਉਪਦੇਸ਼ ਨਹੀਂ ਸੁਣ ਸਕਦੇ, ਉਹਦੇ ਗੁਣਾਂ ਨੂੰ ਨਹੀਂ ਧਾਰਨ ਕਰਦੇ। ਪਰ ਪਿਆਰਿਓ, ਸੱਚਾ ਪ੍ਰਭੂ ਤਾਂ ਸਾਹਿਬ ਮੇਰਾ ਤਾਂ ਭਗਤ ਜੀ ਕਹਿੰਦੇ ਉਹ ਭਰਪੂਰ ਹੈ, ਭਰਪੂਰ ਹੋ ਕੇ ਵਰਤ ਰਿਹਾ, ਸਦਾ ਸੰਗ ਨਹੀਂ ਹਰ ਦੂਰ। ਭਗਤ ਜੀ ਕਹਿੰਦੇ ਉਹ ਸਦਾ ਹੀ ਸਾਡੇ ਅੰਗ ਸੰਗ ਹੈ, ਦੂਰ ਨਹੀਂ ਹੈ। ਕਵਲਾ ਚਰਨ ਸਰਨ ਹੈ ਜਾ ਕੈ। ਕਹਿੰਦੇ ਦੇਖੋ ਮਾਇਆ ਜਿਹੜੀ ਹੈ ਨਾ, ਕਵਲਾ ਮਾਇਆ ਨੂੰ ਕਹਿੰਦੇ ਆ, ਮਾਇਆਵਤੀ ਨੂੰ, ਇਹਦੇ ਤੋਂ ਜਗਤ ਤੁਰਿਆ ਫਿਰਦਾ, ਜਗਤ ਨੂੰ ਜਿਹਦੇ ਤੋਂ ਬਣਾਇਆ। ਕਵਲਾ ਚਰਨ ਸਰਨ ਹੈ ਜਾ ਕੈ। ਕਹਿੰਦੇ ਕਵਲਾ ਮਾਇਆ ਜਿਹੜੀ ਆ ਉਹਦੇ ਚਰਨਾਂ ਵਿੱਚ ਰਹਿੰਦੀ ਹੈ। ਭਗਤ ਜੀ ਕਹਿੰਦੇ ਕਵਲਾ ਚਰਨ ਸਰਨ, ਉਹਦੀ ਸਰਨ ਗ੍ਰਹਿਣ ਕਰਦੀ ਹੈ ਜਿਹੜੀ ਮਾਇਆ ਮਗਰ ਅਸੀਂ ਤੁਰੇ ਫਿਰਦੇ ਆ। ਕਹਿੰਦੇ ਉਹ ਚਰਨਾਂ ਦੇ ਵਿੱਚ ਚਰਨ, ਉਹ ਵੀ ਉਹਦੀ ਸਰਨ ਲੈਂਦੀ ਹੈ, ਪ੍ਰਭੂ ਦੀ ਸਰਨ ਚੱਕਦੀ ਹੈ। ਇਹ ਕਵਲਾ ਜਿਹੜੀ ਹੈ ਮਾਇਆ, ਕਹਿੰਦੇ ਉਹਦੇ ਚਰਨਾਂ ਵਿੱਚ ਆ ਕੇ ਬਹਿੰਦੀ ਹੈ। ਕਹੋ ਕਹੋ ਜਨ ਕਾ ਨਹੀਂ ਘਰ ਤਾਂ ਕੈ। ਕਹਿੰਦੇ ਕਹੋ ਜਨ, ਕਬੀਰਲੀਆਂ ਤੁਕਾਂ ਵਿੱਚ ਭਗਤ ਜੀ ਬਚਨ ਕਰਦੇ ਹਨ। ਕਹਿੰਦੇ ਉਹਦੇ ਘਰ ਦੇ ਵਿੱਚ ਕੋਈ ਥੋੜ ਕਮੀ ਨਹੀਂ ਹੈ। ਕਹੋ ਜਨ ਕਾ ਨਾਹੀ, ਕਾ ਇੱਥੇ ਕਾ ਬਚਨ ਹੈ ਬਿੰਦੀ ਰਹਿਤ, ਕਾ ਨਾਹੀ, ਕਾ ਤੋਂ ਭਾਵ ਕਿ ਕੀ ਨਹੀਂ ਹੈ ਉਹਦੇ ਘਰ ਵਿੱਚ। ਭਗਤ ਜੀ ਕਹਿੰਦੇ ਕਿਹੜੀ ਚੀਜ਼ ਨਹੀਂ ਜਿਹੜੀ ਉਹਦੇ ਘਰ ਵਿੱਚ ਨਾ ਹੋਵੇ। ਕਾ ਨਾਹੀ ਘਰ ਤਾਂ ਕਿ, ਇੱਥੇ ਵਿਸ਼ਰਾਮ ਦਿੰਦੇ ਨੇ ਭਗਤ ਜੀ। ਕਹੋ ਜਨ, ਜਨ ਤੇ ਵਿਸ਼ਰਾਮ ਦਿੰਦੇ ਹਨ। ਕਹੋ ਜਨ ਕਾ ਨਾਹੀ ਘਰ ਤਾਂ ਕੈ, ਕਹਿੰਦੇ ਉਹਦੇ ਘਰ ਵਿੱਚ ਕੀ ਨਹੀਂ ਹੈ, ਕਿਹੜੀ ਗੱਲ ਦੀ ਥੋੜ ਹੈ, ਕਿਹੜੀ ਗੱਲ ਦੀ ਕਮੀ ਹੈ, ਕਿਹੜਾ ਪਦਾਰਥ ਨਹੀਂ, ਕਿਹਦੀ ਰਿੱਧੀ ਸਿੱਧੀ ਨਹੀਂ ਉਹਦੇ ਘਰ ਵਿੱਚ। ਭਗਤ ਜੀ ਕਹਿੰਦੇ ਹਰ ਚੀਜ਼ ਹੈ, ਸੰਸਾਰੀ ਚੀਜ਼ਾਂ ਦੇ ਕੀ, ਲੋਕ ਪਰਲੋਕ ਦੇ ਸੁੱਖਾਂ ਨੂੰ ਉਹਦੇ ਘਰ ਵਿੱਚ। ਕਾ ਨਹੀਂ ਘਰ ਤਾਂ ਕਿ, ਜਿਵੇਂ ਆਪਾਂ ਪੜ੍ਹਦੇ ਹਾਂ ਨਾ ਆਨੰਦ ਸਾਹਿਬ, ਆਨੰਦ ਸਾਹਿਬ ਰੋਜ਼ ਪੜ੍ਹਦੇ ਆ, ਛੇ ਪੌੜੀਆਂ ਵਿੱਚ ਹੁੰਦਾ ਨਾ, ਮੇਰੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੈ। ਕਹਿੰਦੇ ਜਿਹਨੂੰ ਚਾਹੁੰਦਾ ਉਹਨੂੰ ਹੀ ਦੇਣਾ, ਤੇਰੇ ਘਰ ਵਿੱਚ ਕਮੀ ਕਿਸੇ ਗੱਲ ਦੀ ਨਹੀਂ। ਸਭ ਕੋ ਕਹੇ ਜਾਸ ਕੀ ਬਾਤਾ। ਕਹਿੰਦੇ ਸਾਰ ਕੋਈ ਹਰ ਜੀਵ ਤੈਨੂੰ ਜਾਣਦਾ ਹੈ, ਹਰ ਜੀਵ ਤੇਰਾ ਜਸ ਗਾਉਂਦਾ ਹੈ, ਹਰ ਜੀਵ ਤੈਨੂੰ ਧਿਆਉਣਾ ਕਰਦਾ। ਸੋ ਸਮਰੱਥ ਨਿਜ ਪਤ ਹੈ ਦਾਤਾ। ਭਗਤ ਜੀ ਕਹਿੰਦੇ ਪ੍ਰਭੂ ਜੀਓ, ਠਾਕਰ ਜੀਓ, ਹਰੀ ਜੀਓ, ਤੁਸੀਂ ਸਮਰੱਥ ਹੋ, ਤੁਸੀਂ ਸਮਰੱਥ ਹੋ। ਨਿਜ ਪਤ ਹੈ ਦਾਤਾ, ਜਿਹੜਾ ਕਿ ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹੋ, ਇਸ ਕਰਕੇ ਸਮਰੱਥ ਹੋ, ਸਰਬ ਕਲਾ ਸੰਪੂਰਨ ਹੋ, ਨਿਜ ਸਾਰੇ ਜੀਵਾਂ ਦੇ ਤੁਸੀਂ ਦਾਤੇ ਹੋ। ਕਹੇ ਕਬੀਰ ਪੂਰਨ ਜਗ ਸੋਈ, ਜਾ ਕੈ ਹਿਰਦੇ ਅਵਰ ਨਾ ਹੋਈ। ਭਗਤ ਜੀ ਕਹਿੰਦੇ, ਕਬੀਰ ਸਾਹਿਬ ਜੀ ਕਹਿੰਦੇ, ਕਹੇ ਕਬੀਰ, ਭਗਤ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ ਉਹ ਪੂਰਨ ਹੈ, ਉਹ ਜਗਤ ਦਾ ਮਾਲਕ ਪੂਰਨ ਹੈ, ਸਪੂਰਨ ਹੈ, ਉਹ ਸਦਾ ਹੀ ਅਟੱਲ ਹੈ ਯੁੱਗਾਂ ਤੱਕ। ਕਹਿੰਦੇ ਕੋ ਦੁਨੀਆ ਅਧੂਰੀ ਹੋ ਸਕਦੀ, ਉਹ ਪ੍ਰਭੂ ਜਿਹੜਾ ਅਕਾਲ ਪੁਰਖ ਪੂਰਨ ਜਗ ਸੋਈ, ਉਹ ਜੁਗਾਂ ਜੁਗਾਂ ਤੱਕ ਪੂਰਨ ਸੀ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਅਸੀਂ ਪੜ੍ਹਦੇ ਹਾਂ ਨਾ, ਆਦਿ ਮੱਧ ਦੇ ਵਿੱਚ ਸ਼ਬਦ ਹੁੰਦਾ ਹੈ 705 ਅੰਗ ਤੇ ਪਾਤਸ਼ਾਹ ਜੀ ਦਾ ਸ਼ਬਦ ਹੈ ਸੁਭਾਇਮਾਨ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਇੱਥੇ ਵੀ ਭਗਤ ਜੀ ਕਹਿੰਦੇ, ਕਬੀਰ ਸਾਹਿਬ ਜੀ ਕਹਿ ਰਹੇ ਹਨ, ਕਹਿੰਦੇ ਪੂਰਨ ਜਗ ਸੋਈ, ਜੁਗਾ ਜੁਗਾ ਤੱਕ ਹੀ ਉਹ ਪੂਰਨ ਹੈ, ਜਾ ਕੇ ਹਿਰਦੈ ਅਵਰ ਨਾ ਕੋਈ। ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਉਹਦਾ ਵਾਸ ਹੋ ਜਾਂਦਾ ਹੈ, ਕਹਿੰਦੇ ਸਾਡੇ ਹਿਰਦੇ ਵਿੱਚ ਉਹ ਵਸਦਾ, ਉਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈ। ਅਗਲਾ ਸ਼ਬਦ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ, ਕੋ ਕੋ ਪੂਤ ਕੌਣ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇ ਸੰਤਾਪੋ। ਭਗਤ ਜੀ ਦੇਖੋ ਇਸ ਸ਼ਬਦ ਵਿੱਚ ਬਚਨ ਕਰਦੇ ਹਨ, ਸੰਸਾਰੀ ਮੋਹ ਬਾਰੇ ਬਚਨ ਕਰਦੇ ਹਨ, ਜਿਹਦੇ ਵਿੱਚ ਅਸੀਂ ਫਸੇ ਹੋਏ ਹਾਂ ਨਾ, ਮੋਹ ਮਮਤਾ ਰਿਸ਼ਤਿਆਂ ਦੇ ਵਿੱਚ, ਸੰਸਾਰੀ ਚੀਜ਼ਾਂ ਵਿੱਚ। ਭਗਤ ਜੀ ਉਹਦੇ ਬਾਰੇ ਪਰਥਾਏ ਬਚਨ ਕਰਦੇ ਨੇ, ਕੌਣ ਕੋ ਪੂਤ ਪਿਤਾ ਕੋ ਕਾਕੋ। ਕਹਿੰਦੇ ਕਿਹੜਾ ਪੁੱਤਰ ਹੈ? ਕਹਿੰਦੇ ਜਗਤ ਦੇ ਵਿੱਚ ਕੋਈ ਪੁੱਤਰ ਬਣ ਕੇ ਆਉਂਦਾ, ਕੋਈ ਪਿਤਾ ਬਣ ਕੇ ਆਉਂਦਾ। ਕਹਿੰਦੇ ਕੋਈ ਪੁੱਤਰ ਨਜ਼ਰ ਆਉਂਦਾ, ਕਿਸੇ ਦਾ ਪੁੱਤਰ ਹੈ, ਕੋ ਕੋ ਪਿਤਾ ਕੋ ਕਾਕੋ। ਭਗਤ ਜੀ ਕਹਿੰਦੇ ਕੋਈ ਪਿਓ ਹੈ। ਕਵਨ ਮਰੈ ਕੋ ਦੇ ਸੰਤਾਪੋ। ਕਹਿੰਦੇ ਕੋਈ ਮਰ ਜਾਂਦਾ ਤੇ ਅਸੀਂ ਬਹੁਤ ਹੀ ਸੰਤਾਪ ਕਰਦੇ ਹਾਂ, ਘਰ ਵਿੱਚ ਸੋਗ ਪੈ ਜਾਂਦਾ, ਸੋਗ ਹਰਖ ਦੇ ਵਿੱਚ ਅਸੀਂ ਫਸੇ ਹੋਏ ਹਾਂ ਜੀਵ। ਪਰ ਭਗਤ ਜੀ ਕਹਿੰਦੇ ਕੁਝ ਵੀ ਨਹੀਂ ਹੈ, ਮਾਇਆ ਦਾ ਛਲ ਹੈ ਸੰਸਾਰੀ ਰਿਸ਼ਤੇ ਹਨ ਜਿਹੜੇ ਕਰਮ ਰਿਸ਼ਤੇ ਭੁਗਤਾਨ ਕਰਨ ਵਾਸਤੇ ਸਾਨੂੰ ਜੁੜੇ ਹਨ। ਇਹ ਕਰਮਾਂ ਦਾ ਪਿਛਲਿਆਂ ਦਾ ਭੁਗਤਾਨ ਹੁੰਦਾ, ਜਿਹੜੇ ਰਿਸ਼ਤੇ ਬਣਦੇ ਆ ਨਾ, ਜਦੋਂ ਜੰਮਦੇ ਆ ਅਸੀਂ, ਨਾਲ ਹੀ ਲਿਸਟ ਬਣਦੀ ਹੈ ਰਿਸ਼ਤਿਆਂ ਦੀ ਅਤੇ ਕਰਮਾਂ ਦੀ। ਕਰਮਾਂ ਦਾ ਭੁਗਤਾਨ ਹੁੰਦਾ, ਜਿਹੜੇ ਰਿਸ਼ਤੇ ਜੁੜਦੇ ਹਨ ਸਾਨੂੰ। ਕਈ ਜਗ੍ਹਾ ਤੇ ਬਾਣੀ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਬਚਨ ਹਨ, ਪੰਜਵੇਂ ਪਾਤਸ਼ਾਹ ਜੀ ਦੇ ਬਚਨ ਹਨ। ਭਗਤ ਜੀ ਇੱਥੇ ਸਾਨੂੰ ਦੱਸ ਰਹੇ ਹਨ, ਕੌਣ ਕੋ ਪੂਤ ਪਿਤਾ ਕੋ ਕਾਕੋ। ਭਗਤ ਜੀ ਕਹਿੰਦੇ ਕਿਹੜਾ ਪੁੱਤਰ ਹੈ, ਕਿਹੜਾ ਪਿਓ ਹੈ, ਕੌਣ ਮਰੇ ਕੋ ਦੇ ਸੰਤਾਪੋ। ਕਹਿੰਦੇ ਕੋਈ ਮਰ ਜਾਂਦਾ ਤਾਂ ਘਰ ਵਿੱਚ ਅਸੀਂ ਵਿਰਾਗ ਸੋਗ ਵਿੱਚ ਆ ਜਾਂਦੇ ਹਾਂ। ਹਰ ਠੱਗ ਜਗ ਕੋ ਠਗੌਰੀ ਲਾਈ। ਕਹਿੰਦੇ ਹਰੀ ਨੇ ਠੱਗਿਆ ਹੋਇਆ ਸੰਸਾਰ ਨੂੰ। ਕਹਿੰਦੇ ਹਰ ਠੱਗ ਜਗ ਕੋ ਠਗੌਰੀ ਲਾਈ। ਕਹਿੰਦੇ ਠਗੌਰੀ ਹੂੜੀ ਲਾਈ ਹੈ ਸੰਸਾਰ ਨੂੰ, ਜੱਗ ਨੂੰ ਉਹ ਮਾਲਕ ਨੇ। ਕਹਿੰਦੇ ਉਹ ਮਾਲਕ ਦਾ ਹੀ ਹੁਕਮ ਹੈ, ਪਰ ਅਸੀਂ ਸਮਝ ਨਹੀਂ ਸਕਦੇ ਉਹਦੇ ਹੁਕਮ ਨੂੰ। ਉਹ ਮਾਲਕ ਦਾ ਹੀ ਸਭ ਕੁਝ ਵਰਤਾਇਆ ਹੋਇਆ। ਖੇਡ ਜਿੰਨੀ ਹੈ ਨਾ ਸੰਸਾਰ ਦੀ, ਇਹ ਹਰੀ ਦੀ ਹੈ। ਭਗਤ ਜੀ ਕਹਿੰਦੇ ਹਰ ਠੱਗ ਹਰੀ ਠੱਗ ਜਗ ਕੋ ਠਗੌਰੀ ਲਾਈ। ਕਹਿੰਦੇ ਜਗਤ ਨੂੰ ਦੇਖ ਰਿਹਾ, ਠੱਗ ਰਿਹਾ। ਹਰ ਕੇ ਵਿਯੋਗ ਕੈਸੇ ਜੀਓ ਮੇਰੀ ਮਾਈ। ਤੇ ਭਗਤ ਜੀ ਕਹਿੰਦੇ ਮੇਰੀ ਮਾਂ, ਮੇਰੀ ਮਾਤਾ ਜੀ, ਕੈਸੇ ਮੈਂ ਜੀਵਾਂ, ਉਹਦੇ ਤੋਂ ਬਿਨਾ ਮੇਰਾ ਜਿਉਣਾ ਨਹੀਂ ਹੈ। ਹਰ ਕੇ ਵਿਯੋਗ ਕੈਸੇ, ਕਹਿੰਦੇ ਉਹਦੇ ਵਿਯੋਗ ਤੋਂ ਮੈਂ ਜੀ ਨਹੀਂ ਸਕਦਾ, ਜੇ ਉਹਦੇ ਤੋਂ ਵਿਛੜਦਾ ਹਾਂ ਮੈਂ ਮੋਇਆਂ ਦੇ ਤੁੱਲ ਹਾਂ। ਮੇਰੀ ਮਾਂ ਮੈਨੂੰ ਦੱਸਣਾ ਕਰ। ਭਗਤ ਜੀ ਕਹਿੰਦੇ ਮੇਰੀ ਮਾਏ ਮੈਨੂੰ ਦੱਸਣਾ ਕਰ, ਮੈਂ ਕਿਸ ਤਰ੍ਹਾਂ ਉਹਦੇ ਤੋਂ ਬਿਨਾਂ ਜਿੰਦਾ ਰਹਾਂ। ਰਹਾਓ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਕੌਣ ਕੋ ਪੁਰਖ ਕੌਣ ਕੀ ਨਾਰੀ। ਫਿਰ ਭਗਤ ਜੀ ਅੱਗੇ ਉਦਾਹਰਣ ਲੈ ਰਹੇ ਹਨ, ਕਹਿੰਦੇ ਕੋਈ ਮਨੁੱਖ ਬਣਦਾ, ਪੁਰਸ਼ ਬਣ ਜਾਂਦਾ, ਕੋਈ ਨਾਰ ਬਣ ਜਾਂਦਾ, ਇਸਤਰੀ ਬਣ ਜਾਂਦਾ। ਕਹਿੰਦੇ ਇਹ ਵੀ ਜਗਤ ਦਾ ਖੇਡ ਹੈ, ਕੋਈ ਕਰਮ ਲੈ ਕੇ ਆਉਂਦਾ ਪੁਰਸ਼ ਮਨੁੱਖ ਬਣਦਾ, ਕੋਈ ਇਸਤਰੀ ਬਣਦਾ। ਕਿਆ ਤਤ ਉਹ ਸਰੀਰ ਵਿਚਾਰੀ। ਕਹਿੰਦੇ ਪਰ ਇਹ ਇਸਤਰੀ ਦਾ ਵੀ ਤੇ ਮਨੁੱਖ ਦਾ ਵੀ ਸਰੀਰ ਤਾਂ ਪੰਜਾਂ ਤੱਤਾਂ ਦਾ ਹੀ ਹੈ, ਹੈ ਤਾਂ ਮਿੱਟੀ ਦਾ ਪੁਤਲਾ ਹੀ, ਪੰਜ ਤਾਤੀ ਸਰੀਰ, ਸਾਰੇ ਸਰੀਰਾਂ ਵਿੱਚ ਪੰਜ ਤੱਤ ਹਨ। ਭਾਵੇਂ ਕਹਿੰਦੇ ਮਨੁੱਖ ਦਾ ਸਰੀਰ ਹੈ, ਭਾਵੇਂ ਇਸਤਰੀ ਦਾ ਨਾਰ ਦਾ ਸਰੀਰ ਹੈ। ਕਿਆ ਤਤ ਲਿਓ ਸਰੀਰ ਵਿਚਾਰੀ। ਕਹਿੰਦੇ ਪੰਜਾਂ ਤੱਤਾਂ ਦਾ ਪੁਤਲਾ ਹੈ, ਮਿੱਟੀ ਹੈ। ਕਹੇ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਕਹਿੰਦੇ ਅਸੀਂ ਪਰ ਪਛਾਣ ਲਿਆ, ਅਸੀਂ ਪਛਾਣ ਲਿਆ ਪ੍ਰਮਾਤਮਾ ਨੂੰ। ਕਹਿੰਦੇ ਉਹ ਮਾਲਕ ਹੀ ਠੱਗ ਰਿਹਾ ਦੁਨੀਆ ਨੂੰ, ਕਹਿੰਦੇ ਉਹ ਹੀ ਠੱਗ ਰਿਹਾ ਪ੍ਰਮਾਤਮਾ। ਹਰ ਕਬੀਰ ਕਹੇ ਕਬੀਰ ਠੱਗ ਸਿਉ ਮਨ ਮਾਨਿਆ। ਕਹਿੰਦੇ ਪਰ ਅਸੀਂ ਉਹ ਮਾਲਕ ਨੂੰ ਪਛਾਣ ਲਿਆ, ਠੱਗ ਦੇ ਨਾਲ ਪ੍ਰਮਾਤਮਾ ਦੇ ਨਾਲ ਸਾਡਾ ਮਨ ਵਿੱਝ ਗਿਆ, ਮੰਨ ਗਿਆ। ਗਈ ਠਗੌਰੀ ਠੱਗ ਪਹਿਚਾਨਿਆ। ਕਹਿੰਦੇ ਜਿਹੜੀ ਠੱਗ ਮੂਲੀ ਸੰਸਾਰ ਨੂੰ ਲਾਈ ਹੈ ਨਾ ਠਗੌਰੀ, ਉਹਨੂੰ ਅਸੀਂ ਪਛਾਣ ਲਿਆ। ਦੁਨੀਆ ਪਛਾਣ ਨਹੀਂ ਸਕੀ, ਵਹਿਮ ਦੇ ਵਿੱਚ ਪਈ ਹੋਈ ਹੈ, ਪਰ ਕਹਿੰਦੇ ਅਸੀਂ ਤਾਂ ਪਛਾਣ ਲਿਆ ਕਿ ਇਹ ਕਰਮ ਰਿਸ਼ਤੇ ਹਨ, ਇਹ ਕਰਮ ਸੰਸਾਰ ਹੈ, ਇਹ ਸ੍ਰਿਸ਼ਟੀ ਹੈ, ਮਾਇਆ ਦਾ ਛਲ। ਇਹਨੂੰ ਪਛਾਣ ਲਿਆ, ਇਸ ਕਰਕੇ ਮਨ ਉਹਨੂੰ ਸੌਂਪਤਾ ਹੈ, ਮਨ ਉਹਦੇ ਚਰਨਾਂ ਵਿੱਚ ਟਿਕਾਤਾ ਹੈ। ਇਹ ਠਗੌਰੀ ਨੂੰ ਜਿਹੜੀ ਲਾਈ ਹੋਈ ਹੈ ਮਾਲਕ ਨੇ ਪਹਿਚਾਨਿਆ, ਉਹਨੂੰ ਪਛਾਣ ਲਿਆ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ।
ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਦੇਖੋ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਭਗਤ ਜੀ ਦੀ ਬਾਣੀ ਦੇ ਵਿੱਚੋਂ ਅਸੀਂ ਸ਼ਬਦ ਸਰਵਣ ਕਰਦੇ ਹਾਂ। ਸਦਾ ਹੀ ਪਾਤਸ਼ਾਹ ਜੀ ਮਿਹਰ ਕਰਨ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰਦੇ ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।